ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਜਿਸ ਦੀ ਦਇਆ ਨਾਲ ਤੇਰੀ ਸੋਹਣੀ ਸ਼ਕਲ ਹੈ, ਮਹਾਰਾਜ ਕਹਿੰਦੇ ਉਸ ਸੋਹਣੇ ਮਾਲਕ ਨੂੰ ਸਦਾ ਸਿਮਰ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਸਤਿਗੁਰਾਂ ਨੇ ਸਮਝਾਉਣਾ ਕੀਤਾ ਵੀ ਜਿਹਦੀ ਕਿਰਪਾ ਦੇ ਨਾਲ ਭਾਈ ਤੈਨੂੰ ਸੁੱਖ ਸਹੂਲਤਾਂ ਮਿਲਦੀਆਂ ਨੇ, ਸੋਹਣਾ ਸੁੰਦਰ ਸਰੀਰ ਮਿਲਿਆ, ਮਹਾਰਾਜ ਕਹਿੰਦੇ ਉਸ ਸੋਹਣੇ ਮਾਲਕ ਨੂੰ ਸਦਾ ਸਿਮਰ, ਜਿਸ ਦੀ ਜਿਸ ਪ੍ਰਭੂ ਦੀ ਕਿਰਪਾ ਨਾਲ ਤੈਨੂੰ ਚੰਗੀ ਮਨੁੱਖ ਜਾਤੀ ਮਿਲੀ ਹੈ, ਉਸ ਨੂੰ ਸਦਾ ਦਿਨ ਰਾਤ ਯਾਦ ਕਰ। ਜਿਹ ਪ੍ਰਸਾਦ ਤੇਰੀ ਨੀਕੀ ਜਾਤ। ਨੀਕੀ ਜਾਤ ਦਾ ਨਾ ਇਹੀ ਭਾਵ ਆ ਵੀ ਮਨੁੱਖਾ ਜਨਮ ਮਿਲਿਆ। ਤੇ ਲੋਕਾਂ ਨੇ ਕੀ ਕੀਤਾ, ਮਨੁੱਖਤਾ ਦੇ ਵਿੱਚ ਹੀ ਊਚ ਨੀਚ ਬਣਾ ਦਿੱਤੇ। ਗੁਰੂ ਮਹਾਰਾਜ ਨੇ ਇੱਥੇ ਲਿਖਿਆ ਵੀ ਨੀਕੀ ਜਾਤ ਬੜੀ ਬਹੁਤ ਸੋਹਣੀ ਤੇਰੀ ਜਾਤੀ ਤੈਨੂੰ ਮਿਲੀ ਆ, ਮਨੁੱਖਾ ਜਨਮ। ਮਨੁੱਖਾ ਜਨਮ ਸੋਹਣੀ ਜਾਤੀ ਹੈ ਤੇ ਮਨੁੱਖ ਸਭ ਇੱਕੋ ਹੀ ਹੈ। ਮਾਨੁਖ ਕੀ ਜਾਤ ਏਕ ਪਛਾਨਬੋ। ਮਹਾਰਾਜ ਨੇ ਲਿਖਿਆ ਵੀ ਮਨੁੱਖ ਕੋਈ ਆਪਣਾ ਕਰਮ ਕਰਕੇ ਤਾਂ ਊਚ ਨੀਚ ਹੋ ਸਕਦਾ, ਪਰ ਮਨੁੱਖ ਜਾਤੀ ਇੱਕੋ ਹੀ ਹੈ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਿਸ ਪ੍ਰਭੂ ਦੀ ਕਿਰਪਾ ਨਾਲ ਤੈਨੂੰ ਚੰਗੀ ਮਨੁੱਖ ਜਾਤੀ ਮਿਲੀ ਹੈ, ਮਹਾਰਾਜ ਕਹਿੰਦੇ ਉਸ ਨੂੰ ਸਦਾ ਦਿਨ ਰਾਤ ਯਾਦ ਕਰ ਭਾਈ। ਜਿਹ ਪ੍ਰਸਾਦ ਤੇਰੀ ਪਤ ਰਹੇ, ਜਿਹ ਪ੍ਰਸਾਦ ਤੇਰੀ ਪਤ ਰਹੇ, ਗੁਰ ਪ੍ਰਸਾਦ ਨਾਨਕ ਜਸ ਕਹੇ। ਜਿਸ ਦੀ ਮਿਹਰ ਨਾਲ ਤੇਰੀ ਇੱਜ਼ਤ ਜਗਤ ਵਿੱਚ ਬਣੀ ਹੋਈ ਹੈ, ਉਸ ਦਾ ਨਾਮ ਸਿਮਰ। ਗੁਰ ਪ੍ਰਸਾਦ ਨਾਨਕ ਜਸ ਕਹੇ। ਗੁਰੂ ਨਾਨਕ ਸਾਹਿਬ ਜੀ ਗੁਰੂ ਦੀ ਬਰਕਤ ਲੈ ਕੇ ਵਡਭਾਗੀ ਮਨੁੱਖ ਉਸ ਦੀ ਸਿਫਤ ਸਲਾਹ ਕਰਦਾ ਹੈ। ਕਿਹੜੇ ਗੁਰੂ ਦੀ? ਗੁਰੂ ਸ਼ਬਦ ਦੀ ਬਰਕਤ ਨਾਲ ਭਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸ਼ਬਦ ਨਾਲ ਜੋੜਿਆ।
ਅੱਗੇ ਦੱਸਦੇ ਨੇ ਸਤਿਗੁਰੂ, ਜਿਹ ਪ੍ਰਸਾਦ ਸੁਨੇ ਕਰਨ ਨਾਦ, ਜਿਹ ਪ੍ਰਸਾਦ ਪੇਖੇ ਬਿਸਮਾਦ। ਮਹਾਰਾਜ ਕਹਿੰਦੇ ਜਿਸ ਦੀ ਕਿਰਪਾ ਨਾਲ ਤੂੰ ਆਪਣੇ ਕੰਨਾਂ ਨਾਲ ਆਵਾਜ਼ ਸੁਣਦਾ ਹੈ, ਭਾਵ ਤੈਨੂੰ ਸੁਣਨ ਦੀ ਤਾਕਤ ਮਿਲੀ ਹੈ। ਜਿਹ ਪ੍ਰਸਾਦ ਪੇਖੇ ਬਿਸਮਾਦ, ਜਿਸ ਦੀ ਮਿਹਰ ਨਾਲ ਅਚਰਜ ਨਜ਼ਾਰੇ ਵੇਖਦਾ ਹੈ, ਅਚਰਜ ਨਜ਼ਾਰੇ ਵੇਖਦਾ ਹੈ ਕੁਦਰਤ ਦੇ। ਸੋਹਣੀਆਂ ਅੱਖਾਂ ਦਿੱਤੀਆਂ ਤੈਨੂੰ, ਕੰਨ ਸੁਣਨ ਵਾਸਤੇ ਦਿੱਤੇ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਫਿਰ ਤੈਨੂੰ ਜੀਭਾ ਦਿੱਤੀ ਮਹਾਰਾਜ ਕਹਿੰਦੇ, ਜਿਸ ਦੀ ਬਰਕਤ ਪਾ ਕੇ ਵੀ ਜੀਭ ਨਾਲ ਮਿੱਠੇ ਬੋਲ ਬੋਲਦਾ ਹੈ। ਮਹਾਰਾਜ ਕਹਿੰਦੇ ਜਿਹ ਪ੍ਰਸਾਦ ਸੁਖ ਸਹਿਜੇ ਵਸਨ, ਜਿਸ ਦੀ ਕਿਰਪਾ ਨਾਲ ਸੁਭਾਵਿਕ ਹੀ ਸੁਖੀ ਵਸ ਰਿਹਾ ਹੈ, ਸਹਿ ਸੁਭਾਈ ਸੁੱਖ ਭੋਗ ਰਿਹਾ। ਕੋਈ ਮੰਗ ਕੇ ਨਹੀਂ ਸੁੱਖ ਲਏ ਤੂੰ, ਸੁੱਖ ਤੈਨੂੰ ਦਿੱਤੇ ਆ ਪ੍ਰਭੂ ਪਰਮਾਤਮਾ ਨੇ। ਜਿਸ ਦੀ ਦਇਆ ਨਾਲ ਤੇਰੇ ਹੱਥ ਆਦਿਕ ਸਾਰੇ ਅੰਗ ਕੰਮ ਦੇ ਰਹੇ ਹਨ, ਕੰਮ ਦੇ ਰਹੇ ਹਨ, ਉਸ ਦਾ ਸ਼ੁਕਰਾਨਾ ਕਰ, ਉਹਦਾ ਨਾਮ ਜਪ। ਮਹਾਰਾਜ ਕਹਿੰਦੇ ਜਿਹ ਪ੍ਰਸਾਦ ਸਪੂਰਨ ਫਲੇ, ਜਿਹ ਪ੍ਰਸਾਦ ਪਰਮਗਤ ਪਾਵੇ। ਮਹਾਰਾਜ ਕਹਿੰਦੇ ਜਿਸ ਦੀ ਮਿਹਰ ਨਾਲ ਤੂੰ ਹਰੇਕ ਕਾਰ ਵਿਹਾਰ ਵਿੱਚ ਕਾਮਯਾਬ ਹੁੰਦਾ ਹੈ, ਜਿਸ ਦੀ ਬਖਸ਼ਿਸ਼ ਨਾਲ ਤੈਨੂੰ ਉੱਚਾ ਦਰਜਾ ਮਿਲਦਾ ਹੈ, ਮਹਾਰਾਜ ਕਹਿੰਦੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ। ਜਿਹ ਪ੍ਰਸਾਦ ਸੁਖ ਸਹਿਜ ਸਮਾਵੇ, ਮਹਾਰਾਜ ਕਹਿੰਦੇ ਅਤੇ ਅੰਤ ਸੁੱਖ ਤੇ ਬੇਫਿਕਰੀ ਵਿੱਚ ਮਸਤ ਹੈ ਤਾਂ ਉਸ ਦੀ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਹੈ। ਆਪਣੇ ਆਪ ਤੇ ਨਾ ਮਾਣ ਕਰੀ, ਆਪ ਦਾ ਘਮੰਡ ਨਾ ਚੱਕੀ ਫਿਰੀ, ਹੰਕਾਰੀ ਨਾ ਹੋ ਜੀ ਵੀ ਮੈਂ ਕਰਦਾ ਨਾ। ਉਸ ਪ੍ਰਭੂ ਪਰਮਾਤਮਾ ਨੇ ਤੈਨੂੰ ਹੱਥ ਪੈਰ ਦਿੱਤੇ ਨੇ, ਕੰਨ ਸੁਣਨ ਨੂੰ ਦਿੱਤੇ ਨੇ, ਅੱਖਾਂ ਵੇਖਣ ਨੂੰ ਦਿੱਤੀਆਂ ਨੇ, ਆਕਸੀਜਨ ਦਿੱਤੀ ਆ ਤੇਰੇ ਸਾਹ ਚੱਲਦੇ ਰੱਖਣ ਵਾਸਤੇ, ਪਾਣੀ ਦਿੱਤਾ ਤੇਰੇ ਜੀਵਨ ਵਾਸਤੇ। ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰ, ਆਪਣੇ ਆਪ ਤੇ ਨਾ ਘਮੰਡ ਕਰ ਵੀ ਮੈਂ ਐਂ ਕਰਤਾ ਤੇ ਮੈਂ ਉਹ ਕਰਤਾ ਨਾ। ਤੂੰ ਕੀ ਕਰ ਸਕਦਾ ਸੱਜਣਾ, ਤੇ ਦੋ ਮਿੰਟ ਤੇਰੇ ਆਕਸੀਜਨ ਰੋਕ ਦੇਵੇ ਤਾਂ ਦੇਖ ਹਾਲ ਕੀ ਹੁੰਦਾ ਫਿਰ। ਜਿਹ ਪ੍ਰਸਾਦ ਦਾ ਮਤਲਬ ਇਹੀ ਆ ਵੀ ਉਸ ਦੀ ਕਿਰਪਾ, ਜਿਹ ਪ੍ਰਸਾਦ ਸੁਖ ਸਹਿਜ ਸਮਾਵੇ।
ਤੂੰ ਸੁੱਖ ਤੇ ਬੇਫਿਕਰੀ ਵਿੱਚ ਮਸਤ ਹੈ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਅਜਿਹਾ ਪ੍ਰਭੂ ਵਿਸਾਰ ਕੇ ਤੂੰ ਹੋਰ ਕਿਸ ਪਾਸੇ ਲੱਗ ਰਿਹਾ ਹੈ? ਹੇ ਨਾਨਕ, ਗੁਰੂ ਦੀ ਬਰਕਤ ਲੈ ਕੇ ਮਨ ਵਿੱਚ ਹੁਸ਼ਿਆਰ ਹੋਵੋ। ਗੁਰੂ ਦੀ ਬਰਕਤ ਨਾਲ ਗੁਰੂ ਦਾ ਗਿਆਨ ਲੈ ਕੇ ਆਪਣੇ ਮਨ ਨੂੰ ਪਵਿੱਤਰ ਕਰ, ਸ਼ੁੱਧ ਕਰ ਲੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਮਹਾਰਾਜ ਕਹਿੰਦੇ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਜਗਤ ਵਿੱਚ ਸੋਭਾ ਵਾਲਾ ਹੈ, ਸੰਸਾਰ ਵਿੱਚ ਤੈਨੂੰ ਮਨੁੱਖਾ ਜਨਮ ਮਿਲਿਆ, ਪ੍ਰਭੂ ਪਰਮਾਤਮਾ ਦੀ ਕਿਰਪਾ ਸਦਕਾ ਤੂੰ ਪ੍ਰਗਟ ਹੈ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤੈਨੂੰ ਸੋਹਣਾ ਸੁੰਦਰ ਮਨੁੱਖਾ ਜਨਮ ਦੇ ਕੇ ਤੈਨੂੰ ਸੰਸਾਰ ਦੇ ਵਿੱਚ ਭੇਜਿਆ। ਤੇ ਮਹਾਰਾਜ ਕਹਿੰਦੇ ਤੂੰ ਜਗਤ ਦੇ ਵਿੱਚ ਸੋਭਾ ਵਾਲਾ ਹੈ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ। ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਮਹਾਰਾਜ ਕਹਿੰਦੇ ਉਸ ਨੂੰ ਕਦੇ ਵੀ ਮਨੋਂ ਭੁਲਾ ਨਾ ਸੱਜਣਾ, ਉਹਨੂੰ ਯਾਦ ਰੱਖ ਵੀ ਉਹਦੀਆਂ ਬਰਕਤਾਂ ਨੇ ਸਾਰੀਆਂ। ਅੱਗੇ ਮਹਾਰਾਜ ਕਹਿੰਦੇ ਨੇ, ਜਿਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾਂ ਕੋ ਜਾਪ। ਮਹਾਰਾਜ ਕਹਿੰਦੇ ਜਿਸ ਦੀ ਮਿਹਰ ਨਾਲ ਤੈਨੂੰ ਵਡਿਆਈ ਮਿਲੀ ਹੋਈ ਹੈ, ਹੇ ਮੂਰਖ ਮਨ ਤੂੰ ਉਸ ਪ੍ਰਭੂ ਨੂੰ ਜਪ। ਰੇ ਮਨ ਮੂੜ ਤੂੰ ਤਾਂ ਕੋ ਜਾਪ। ਮਹਾਰਾਜ ਕਹਿੰਦੇ ਹੇ ਮੂਰਖ ਮਨ ਤੂੰ ਉਸ ਪ੍ਰਭੂ ਦਾ ਜਾਪ ਕਰ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਨ ਮਨ ਸਦਾ ਹਜੂਰੇ। ਮਹਾਰਾਜ ਕਹਿੰਦੇ ਜਿਸ ਦੀ ਕਿਰਪਾ ਨਾਲ ਤੇਰੇ ਸਾਰੇ ਕੰਮ ਸਿਰੇ ਚੜ੍ਹਦੇ ਹਨ, ਹੇ ਮਨ ਤੂੰ ਉਸ ਪ੍ਰਭੂ ਨੂੰ ਸਦਾ ਅੰਗ ਸੰਗ ਜਾਣ। ਜਿਹ ਪ੍ਰਸਾਦ ਤੂੰ ਪਾਵੇ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਜਿਸ ਦੀ ਬਰਕਤ ਨਾਲ ਤੈਨੂੰ ਸੱਚ ਪ੍ਰਾਪਤ ਹੁੰਦਾ ਹੈ, ਹੇ ਮੇਰੇ ਮਨ ਤੂੰ ਉਸ ਪ੍ਰਭੂ ਨਾਲ ਜੁੜਿਆ ਰਹਿ। ਗੁਰੂ ਮਹਾਰਾਜ ਕਿਰਪਾ ਕਰਕੇ ਦੇਖੋ ਹੁਣ ਕਿੰਨੀ ਸਰਲ ਬਾਣੀ ਹੈ, ਅੱਖਰੀ ਅਰਥ ਤੇ ਭਾਵ ਅਰਥ ਕਰਨ ਦੀ ਜ਼ਰੂਰਤ ਨਹੀਂ, ਆਪਣੇ ਆਪ ਹੀ ਗੁਰਬਾਣੀ ਅਰਥ ਕਰੀ ਜਾਂਦੀ ਹੈ। ਵੀ ਭਾਈ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਸਾਰਾ ਕੁਛ ਮਿਲਿਆ, ਸੋਹਣਾ ਸੁੰਦਰ ਸਰੀਰ ਮਿਲਿਆ, ਸੁੱਖ ਆਰਾਮ ਸੁੱਖ ਸਹੂਲਤਾਂ ਮਿਲੀਆਂ ਨੇ, ਤੂੰ ਉਸ ਪ੍ਰਭੂ ਦੇ ਗੁਣ ਗਾ, ਨਾ ਕਿ ਕਿਸੇ ਹੋਰ ਦੇ। ਪਰ ਮਨੁੱਖਤਾ ਦੇ ਅਕਲ 'ਤੇ ਪੜਦਾ ਹੀ ਇੰਨਾ ਪਿਆ ਹੋਇਆ, ਕਿਉਂ ਮੈਂ ਵੀ ਇਸ ਦੌਰ ਦੇ ਵਿੱਚ ਵਿਚਰਿਆ ਹੋਇਆ ਵੀ ਅਕਲ 'ਤੇ ਪੜਦਾ ਹੀ ਇੰਨਾ ਪਿਆ ਹੁੰਦਾ ਵੀ ਬਸ ਦਿਖਦਾ ਹੀ ਉੱਧਰ ਨੂੰ ਆ ਜਿੱਧਰ ਨੂੰ ਕੋਈ ਤੁਰਿਆ ਜਾਂਦਾ, ਵੀ ਹੀਣਾ ਘੱਤ ਕੇ ਲੋਕ ਤੁਰੇ ਜਾਂਦੇ ਨੇ।
ਗੁਰੂ ਤੋਂ ਗਿਆਨ ਲੈ ਕੇ ਜੀਵਨ ਨਹੀਂ ਬਸਰ ਕਰਦਾ ਮਨੁੱਖ। ਲੋਕਾਂ ਦੀਆਂ ਸੁਣ ਕੇ ਤੇ ਲੋਕਾਂ ਲੋਕ ਲੱਜੀ ਰਹੁ ਰੀਤੀਆਂ ਦੇ ਮਗਰ ਲੱਗ ਕੇ ਪ੍ਰਭੂ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ। ਤੇ ਮਹਾਰਾਜ ਨੇ ਆਹ ਪੰਕਤੀ 'ਚ ਇਸ ਸ਼ਬਦ ਵਿੱਚ ਇਹੀ ਸਮਝਾ ਰਹੇ ਨੇ ਮਹਾਰਾਜ, ਕੱਲ੍ਹ ਦੀ ਆਪਾਂ ਬਾਣੀ ਇਹ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ, ਜਿਹ ਪ੍ਰਸਾਦ ਤੂੰ ਪਾਵੇ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਵੀ ਜਿਸ ਦੀ ਬਰਕਤ ਨਾਲ ਤੈਨੂੰ ਸੱਚ ਪ੍ਰਾਪਤ ਹੁੰਦਾ ਹੈ, ਹੇ ਮੇਰੇ ਮਨ ਤੂੰ ਉਸ ਪ੍ਰਭੂ ਨਾਲ ਜੁੜਿਆ ਰਹਿ, ਐਵੇਂ ਨਾ ਇੱਧਰ ਉੱਧਰ ਗੇੜੀਆਂ ਲਾ, ਆਪਣਾ ਟਾਈਮ ਨਾ ਬਰਬਾਦ ਕਰ, ਪੈਸਾ ਨਾ ਬਰਬਾਦ ਕਰ, ਬਸ ਗੁਰੂ ਦੇ ਨਾਮ ਦੀ ਬਰਕਤ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਜਪ। ਅੱਗੇ ਮਹਾਰਾਜ ਕਹਿੰਦੇ ਨੇ, ਜਿਹ ਪਰਮਾਤਮਾ ਜਿਸ ਪਰਮਾਤਮਾ ਦੀ ਜਿਹ ਪ੍ਰਸਾਦ ਸਭ ਕੀ ਗਤ ਹੋਏ, ਜਿਸ ਪਰਮਾਤਮਾ ਦੀ ਦਇਆ ਨਾਲ ਹਰੇਕ ਜੀਵ ਦੀ ਉਸ ਤੱਕ ਪਹੁੰਚ ਹੋ ਜਾਂਦੀ ਹੈ, ਉਸ ਨੂੰ ਜਪ। ਕਰਮਕਾਂਡ ਕਰਕੇ ਨਹੀਂ ਕੁਛ ਵੀ ਬਣਨਾ। ਕਰਮਕਾਂਡ ਹੁਣ ਦੇਖੋ, ਚੰਗੇ ਚੰਗੇ ਕੰਮ ਰੋਕੀ ਬੈਠੇ ਨੇ ਲੋਕ, ਕਹਿੰਦੇ ਸ਼ਰਾਧ ਚੱਲਦੇ ਨੇ, ਤੇ ਗੁਰੂ ਬਾਬਾ ਜੀ ਕਹਿੰਦੇ ਸ਼ਰਾਧ ਹੁੰਦੇ ਹੀ ਨਹੀਂ। ਕੋਈ ਰਾਹੂ ਕੇਤੂ ਨਹੀਂ ਹੁੰਦਾ, ਕੋਈ ਪੈਂਚਕਾਂ ਨਹੀਂ ਹੁੰਦੀਆਂ, ਕੋਈ ਗੰਢ ਮੂਲ ਨਹੀਂ ਹੁੰਦੇ, ਕੁਛ ਨਹੀਂ ਹੁੰਦਾ। ਮਹਾਰਾਜ ਕਹਿੰਦੇ ਬਣਿਆ ਕਿੱਥੋਂ ਆ? ਇਹ ਪੁਜਾਰੀ ਦੀ ਘਾਟ ਆ, ਪੁਜਾਰੀ ਨੇ ਘਾਟ ਕੱਢੀ ਆ ਤੇ ਲੋਕਾਂ ਨੂੰ ਭੁਲੇਖਿਆਂ 'ਚ ਵਹਿਮਾਂ ਭਰਮਾਂ 'ਚ ਪਾ ਕੇ ਲੁੱਟਣ ਦੀ ਖਾਤਰ ਇਹ ਕੰਮ ਕਰਿਆ ਉਹਨੇ। ਕੋਈ ਨਹੀਂ ਹੁੰਦਾ, ਬਸ ਪ੍ਰਮਾਤਮਾ ਨੇ ਤਾਂ ਇੱਕ ਦਿਨ ਤੇ ਰਾਤ ਬਣਾਈ ਆ। ਜਿਹੜੇ ਆਹ ਦਿਨ ਵਾਰ ਆ ਵੀ ਅੱਜ ਸੋਮਵਾਰ ਆ, ਕੱਲ੍ਹ ਨੂੰ ਮੰਗਲਵਾਰ ਆ, ਇਹ ਇੱਕ ਕੈਲੰਡਰ ਸਿਸਟਮ ਆ। ਇਹ ਬਹੁਤ ਵਧੀਆ ਸਿਸਟਮ ਆ ਕੈਲੰਡਰ ਸਿਸਟਮ, ਜਿਹੜਾ ਮਤਲਬ ਆ ਵੀ ਦਿਨ ਵਾਰਾਂ ਦੀ ਵੰਡ ਆ, ਮਹੀਨਿਆਂ ਦੀ ਵੰਡ ਆ, ਸਾਲਾਂ ਦੀ ਵੰਡ ਆ, ਇਹ ਕੈਲੰਡਰ ਸਿਸਟਮ ਆ। ਪੁਰਖਿਆਂ ਦਾ ਧੰਨਵਾਦ ਆ, ਵੱਡਿਆਂ ਦਾ, ਜਿਨ੍ਹਾਂ ਨੇ ਇਹ ਸਿਸਟਮ ਬਣਾਇਆ। ਇਹ ਬਹੁਤ ਚੰਗੀ ਗੱਲ ਆ ਵੀ ਜਿਹੜਾ ਸਮੇਂ ਦੀ ਵੰਡ ਆ, ਕੈਲੰਡਰ ਸਿਸਟਮ, ਆਪਾਂ ਨੂੰ ਕਾਰੋ ਵਿਹਾਰ ਕਰਨੇ ਸੌਖੇ ਹੋ ਜਾਂਦੇ ਆ, ਜੀਵਨ ਜੀਣਾ ਸੌਖਾ ਹੋ ਜਾਂਦਾ ਦਿਨ ਵਾਰ ਮਿੱਥ ਕੇ। ਇਹ ਇੱਕ ਕੈਲੰਡਰ ਸਿਸਟਮ ਆ। ਪ੍ਰਭੂ ਪਰਮਾਤਮਾ ਨੇ ਦਿਨ ਤੇ ਰਾਤ ਬਣਾਈ ਆ ਬਸ, ਜਿਨ ਦਿਨ ਕਰਕੇ ਕੀਤੀ ਰਾਤ। ਮਹਾਰਾਜ ਕਹਿੰਦੇ ਖਸਮ ਵਿਸਾਰੇ ਤੇ ਕਮਜਾਤ। ਜਿਹੜੇ ਪ੍ਰਭੂ ਨੇ ਦਿਨ ਤੇ ਰਾਤ ਬਣਾ ਕੇ ਤੈਨੂੰ ਸੋਹਣਾ ਜੀਵਨ ਦਿੱਤਾ ਜੀਣ ਵਾਸਤੇ, ਦਿਨ ਰਾਤ ਬਣਾਈ ਆ, ਤੇ ਉਸ ਪ੍ਰਭੂ ਪਰਮਾਤਮਾ ਨੂੰ ਜਿਹੜਾ ਮਨੋਂ ਵਿਸਾਰਦਾ, ਮਹਾਰਾਜ ਕਹਿੰਦੇ ਉਹ ਕਮੀਨੀ ਜਾਤ ਵਾਲਾ ਹੈ। ਬਾਕੀ ਮਨੁੱਖ ਤਾਂ ਇੱਕ ਆਪਾਂ ਪੜ੍ਹ ਕੇ ਆਏ ਆ ਹੁਣ, ਮਾਨੁਖ ਕੀ ਜਾਤ ਏਕ ਪਛਾਨਬੋ, ਵੀ ਕੋਈ ਫਰਕ ਨਹੀਂ ਹੈ ਬੀਬੀ ਵਿੱਚ ਤੇ ਭਾਈ ਵਿੱਚ, ਇੱਕੋ ਹੀ ਮਨੁੱਖਤਾ, ਸਰੀਰ ਇੱਕ ਹੀ ਹੈ, ਇੱਕੋ ਜਾਤੀ ਆ, ਉੱਤਮ ਜਾਤੀ ਦਿੱਤੀ ਆ ਪ੍ਰਭੂ ਪਰਮਾਤਮਾ ਨੇ ਮਨੁੱਖ ਮਨੁੱਖਾ ਜੀਵਨ। ਸਤਿਗੁਰੂ ਸਮਝਾਉਂਦੇ ਨੇ ਵੀ ਭਾਈ ਹੇ ਮੇਰੇ ਮਨ, ਤੂੰ ਉਸ ਪ੍ਰਭੂ ਨਾਲ ਜੁੜਿਆ ਰਹਿ ਜਿਸ ਪਰਮਾਤਮਾ ਦੀ ਦਇਆ ਨਾਲ ਹਰੇਕ ਜੀਵ ਦੀ ਉਸ ਤੱਕ ਪਹੁੰਚ ਹੋ ਜਾਂਦੀ ਹੈ, ਉਸ ਨੂੰ ਜਪ।
ਭਰਮ ਭੁਲੇਖਿਆਂ 'ਚ ਪੈ ਕੇ ਆਪਣਾ ਜੀਵਨ ਬਰਬਾਦ ਨਾ ਕਰ। ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਦਾ ਰਹਿ, ਜਿਹੜੇ ਵੀ ਕੰਮ ਲੱਗਿਆ ਤੂੰ। ਕੋਈ ਨੌਕਰੀ ਪੇਸ਼ਾ ਹੈ, ਕੋਈ ਲੀਡਰ ਹੈ, ਕੋਈ ਮਜ਼ਦੂਰ ਹੈ, ਕੋਈ ਦੁਕਾਨਦਾਰ ਹੈ, ਜਿਹੜਾ ਵੀ ਤੈਨੂੰ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਸੱਚਾ ਸੁੱਚਾ ਕਾਰੋਬਾਰ ਮਿਲਿਆ, ਉਹ ਇਮਾਨਦਾਰੀ ਨਾਲ ਕਰਦਾ ਰਹਿ ਮਹਾਰਾਜ ਕਹਿੰਦੇ। ਤੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਰਹਿ ਜਿਹਨੇ ਤੈਨੂੰ ਸੰਸਾਰ ਵਿੱਚ ਭੇਜਿਆ ਤੇ ਸੁੱਖ ਸਹੂਲਤਾਂ ਦੇ ਰਿਹਾ। ਨਾਨਕ ਜਾਪ ਜਪੈ ਜਪ ਸੋਏ, ਆਪ ਜਪਾਏ ਜਪੇ ਸੋ ਨਾਉ। ਇਹ ਅਗਲਾ ਬੰਦ ਆ ਜੀ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਨਾਨਕ ਜਾਪ ਜਪੇ ਜਪ ਸੋਏ। ਹੇ ਨਾਨਕ, ਜਿਸ ਨੂੰ ਇਹ ਦਾਤ ਮਿਲਦੀ ਹੈ ਉਹ ਹਰ ਜਾਪ ਹੀ ਜਪਦਾ ਹੈ, ਹੋਰ ਨਹੀਂ ਫਿਰ ਕਿਸੇ ਦਾ ਨਾਂ ਆਉਂਦਾ ਉਹਦੀ ਜ਼ਬਾਨ 'ਤੇ ਗੁਰਮੁਖ ਪਿਆਰੇ ਦੇ। ਫਿਰ ਉਹ ਪ੍ਰਭੂ ਪਰਮਾਤਮਾ ਦਾ ਨਾਮ ਹੀ ਜਪਦਾ, ਗੁਰੂ ਦੇ ਸਿਧਾਂਤ 'ਤੇ ਚੱਲਦਾ ਤੇ ਗੁਰਮੁਖ ਹੋ ਕੇ ਆਪਣਾ ਜੀਵਨ ਬਸਰ ਕਰਦਾ। ਤੇ ਭਾਵੇਂ ਆਰੇ ਚੱਲ ਜਾਣ ਤੇ ਚਾਹੇ ਖੋਪਰ ਟੁੱਟ ਜਾਣ ਤੇ ਚਾਹੇ ਚਰਖੜੀਆਂ 'ਤੇ ਚੜ੍ਹਨਾ ਪੈ ਜੇ, ਚਾਹੇ ਨੀਹਾਂ 'ਚ ਖੜ੍ਹਨਾ ਪੈ ਜੇ, ਫਿਰ ਉਹ ਗੁਰਮੁਖ ਹੋ ਕੇ ਹੀ ਜੀਵਨ ਜੀਂਦੇ ਨੇ। ਗੁਰੂ ਤੋਂ ਬੇਮੁਖ ਨਹੀਂ ਹੁੰਦੇ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਫਿਰ ਉਹਨਾਂ ਦੇ ਵਿੱਚ ਇਹ ਬਲ ਪੈਦਾ ਹੋ ਜਾਂਦਾ ਗੁਰਮੁਖ ਪਿਆਰਿਆਂ ਦੇ। ਤੇ ਆਪਣੀ ਹਾਲਤ ਕੀ ਆ? ਆਪਾਂ ਸ਼ਨੀਵਾਰ ਤੋਂ ਡਰੀ ਜਾਂਦੇ ਹਾਂ, ਨਾਲੇ ਕਿ ਸ਼ਨੀ ਹੁੰਦਾ ਨਹੀਂ। ਇਹ ਤਾਂ ਗ੍ਰਹਿਾਂ ਦੇ ਨਾਂ ਰੱਖੇ ਨੇ। ਜਿਹੜੇ ਕੈਲੰਡਰ ਸਿਸਟਮ ਦੀ ਗੱਲ ਕਰੀਏ ਆਪਾਂ, ਸਮੇਂ ਦੀ ਵੰਡ, ਸਮੇਂ ਦੀ ਵੰਡ ਮੁਤਾਬਕ, ਕੈਲੰਡਰ ਸਿਸਟਮ ਮੁਤਾਬਕ ਸਮੇਂ ਦੀ ਵੰਡ ਹੈ। ਉਹ ਸ਼ਨੀ ਗ੍ਰਹਿ, ਸ਼ੁੱਕਰ ਗ੍ਰਹਿ, ਉਹ ਤਾਂ ਉੱਪਰ ਜਿਵੇਂ ਆਹ ਧਰਤੀ ਹੈ, ਇਹ ਵੀ ਇੱਕ ਧਰਤੀ ਹਵਾ 'ਚ ਉੱਡੀ ਫਿਰਦੀ ਹੈ। ਇਹ ਪ੍ਰਭੂ ਪਰਮਾਤਮਾ ਦੀ ਕੁਦਰਤ ਹੈ। ਕੁਦਰਤ ਮੁਤਾਬਕ ਉਹ ਵੀ ਧਰਤੀਆਂ ਨੇ ਜਿਹੜੀਆਂ ਸ਼ੁੱਕਰ ਗ੍ਰਹਿ ਆ ਜਾਂ ਮੰਗਲ ਗ੍ਰਹਿ ਆ, ਕੋਈ ਸ਼ਨੀ ਗ੍ਰਹਿ ਆ, ਉਹ ਧਰਤੀਆਂ ਦੇ ਨਾਂ ਨੇ ਜਿਹੜੇ ਉੱਡੇ ਫਿਰਦੇ ਨੇ ਹਵਾ ਦੇ ਵਿੱਚ। ਮਹਾਰਾਜ ਕਹਿੰਦੇ ਨਾਨਕ ਜਾਪ ਜਪੇ ਜਪ ਸੋਏ, ਜਿਸ ਨੂੰ ਇਹ ਦਾਤ ਮਿਲਦੀ ਹੈ ਉਹ ਹਰ ਜਾਪ ਹੀ ਜਪਦਾ ਹੈ। ਉਹਦੇ ਕੁਦਰਤ ਦੇ ਰਾਹੀਂ ਉਹਨੂੰ ਯਾਦ ਕਰਦਾ ਹੈ। ਪ੍ਰਭੂ ਪਰਮਾਤਮਾ ਨੂੰ ਕੁਦਰਤ ਦੇ ਵਿੱਚ ਵੇਖਿਆ ਜਾ ਸਕਦਾ ਜੀ। ਉਸ ਤਰ੍ਹਾਂ ਕੋਈ ਸਰੀਰ ਧਾਰਨ ਕਰਕੇ ਨਹੀਂ ਰੱਬ ਨੇ ਆਉਣਾ ਸਾਡੇ ਕੋਲੇ, ਕੁਦਰਤ ਦੇ ਵਿੱਚ ਦੇਖਣਾ ਆਪਾਂ, ਭੈਣ ਵਿੱਚ, ਭਰਾ ਵਿੱਚ, ਮਾਤਾ ਪਿਤਾ ਵਿੱਚ, ਪਸ਼ੂ ਪੰਛੀਆਂ ਦੇ ਵਿੱਚ ਵੀ ਦੇਖਣਾ, ਪੇੜ ਪੌਦਿਆਂ ਵਿੱਚ ਦੀ ਵੀ ਦੇਖਦੇ ਹਾਂ ਅਸੀਂ। ਉਹ ਕੁਦਰਤ ਆ, ਕਿਉਂਕਿ ਕਣ ਕਣ ਵਿੱਚ ਵਸਿਆ ਹੋਇਆ ਪ੍ਰਭੂ ਪਰਮਾਤਮਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਜਾਪ ਜਪਾਏ ਜਪੇ ਸੋ ਨਾਉ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਹੁਣ ਇਸ ਬੰਦ 'ਚ ਮਹਾਰਾਜ ਦੱਸਦੇ ਨੇ ਉਹੀ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ ਜਿਸ ਪਾਸੋਂ ਆਪ ਜਪਾਉਂਦਾ ਹੈ। ਮਹਾਰਾਜ ਕਿਰਪਾ ਕਰਕੇ ਜਿਸ ਕੋਲੋਂ ਆਪ ਮਿਹਰ ਕਰਕੇ ਜਪਾਉਂਦਾ ਹੈ, ਉਹੀ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ।
ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਉਹਦੇ ਤੇ ਭਾਈ ਬਖਸ਼ਿਸ਼ ਹੈ ਗੁਰੂ ਦੀ, ਜਿਹੜਾ ਨਹੀਂ ਜਪਦਾ ਉਹ ਤੋਂ ਬਹੁਤ ਦੂਰ ਹੈ। ਇਹ ਆਪਾਂ ਆਪ ਹੀ ਸਮਝ ਲਿਓ ਗੱਲ। ਆਪ ਗਵਾਏ ਸੋ ਹਰ ਗੁਣ ਗਾਓ। ਮਹਾਰਾਜ ਕਹਿੰਦੇ ਉਹੀ ਮਨੁੱਖ ਹਰੀ ਦੇ ਗੁਣ ਗਾਉਂਦਾ ਹੈ ਜਿਸ ਨੂੰ ਗਾਵਣ ਲਈ ਪ੍ਰੇਰਦਾ ਹੈ ਗੁਰੂ। ਪ੍ਰੇਰਦਾ ਮਤਲਬ ਆ ਜਿਹਨੂੰ ਦਾਤ ਬਖਸ਼ਦਾ, ਸਿਖਾਉਂਦਾ ਹੈ ਨਾਮ ਜਪਣਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਮਹਾਰਾਜ ਕਹਿੰਦੇ ਪ੍ਰਭੂ ਦੀ ਮਿਹਰ ਨਾਲ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਚਾਨਣ ਸੂਝੀ ਆ ਜਾਂਦੀ ਆ ਬਾਣੀ ਦੀ, ਬਾਣੀ ਪੜ੍ਹਨੀ ਆ ਜਾਂਦੀ, ਬਾਣੀ ਸੁਣਨੀ ਆ ਜਾਂਦੀ ਹੈ। ਪੜ੍ਹ ਤਾਂ ਹਰੇਕ ਲੈਂਦਾ ਪਰ ਸੁਣਨਾ ਬਹੁਤ ਔਖਾ ਗੁਰੂ ਨੂੰ ਜੀ। ਜਦੋਂ ਆਪਾਂ ਸ਼ਬਦ ਵਿਚਾਰ ਦੇ ਨਾਲ ਸੁਣਦੇ ਹਾਂ ਨਾ, ਗੁਰੂ ਨੇ ਬਹੁਤ ਵੱਡਾ ਦਿਲ ਕਰਕੇ ਸੁਣਨਾ ਪੈਂਦਾ, ਕਿਉਂਕਿ ਸਾਡੇ 'ਤੇ ਚੋਟ ਪੈਂਦੀ ਆ, ਸਾਡੀਆਂ ਖਾਮੀਆਂ ਹੁੰਦੀਆਂ, ਸਾਡੀਆਂ ਖਾਮੀਆਂ 'ਤੇ ਚੋਟ ਪੈਂਦੀ ਆ ਗੁਰੂ ਦੇ ਗਿਆਨ ਦੀ। ਫਿਰ ਸਾਨੂੰ ਔਖਾ ਜਿਹਾ ਲੱਗਦਾ ਗੁਰੂ ਨੂੰ ਸੁਣਨਾ, ਪਰ ਜਦੋਂ ਜਿਹੜਾ ਗੁਰੂ ਨੂੰ ਸੁਣਨ ਦਾ ਜਿਹਨੇ ਮਨ ਬਣਾ ਲਿਆ, ਉਹ ਬਹੁਤ ਵੱਡੇ ਜਿਗਰੇ ਵਾਲਾ ਹੁੰਦਾ ਇਨਸਾਨ। ਗੁਰੂ ਨੂੰ ਸੁਣਨਾ ਬਹੁਤ ਵੱਡਾ ਦਿਲ ਕਰਕੇ ਸੁਣਨਾ ਪੈਂਦਾ, ਕਿਉਂ ਸਾਡੀਆਂ ਖਾਮੀਆਂ ਹੁੰਦੀਆਂ, ਸਾਡੀਆਂ ਖਾਮੀਆਂ 'ਤੇ ਚੋਟ ਪੈਂਦੀ ਆ, ਫਿਰ ਸਾਨੂੰ ਭੱਜਣਾ ਪੈਂਦਾ ਉੱਠ ਕੇ ਗੁਰੂ ਦੀ ਗੱਲ ਸੁਣਨ ਤੋਂ। ਜਦੋਂ ਗੁਰੂ ਦੀ ਗੱਲ ਸੁਣਨੀ ਸਹਿਣਸ਼ੀਲਤਾ ਹੋ ਗਈ ਸਾਡੇ ਵਿੱਚ ਵੀ ਹਾਂ ਸਤਿਗੁਰੂ ਸੱਚ ਕਹਿੰਦੇ ਨੇ, ਫਿਰ ਉਹ ਮੰਨਣ ਵਿੱਚ ਵੀ ਲੈ ਆਉਂਦਾ ਇਨਸਾਨ। ਫਿਰ ਮੰਨ ਕੇ ਜਦੋਂ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਂਦੇ ਨੇ। ਸਤਿਗੁਰੂ ਕਹਿੰਦੇ ਨੇ, ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਮਹਾਰਾਜ ਕਹਿੰਦੇ ਪ੍ਰਭੂ ਦੀ ਮਿਹਰ ਨਾਲ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਉਸ ਦੀ ਦਇਆ ਨਾਲ ਹਿਰਦਾ ਰੂਪ ਕੌਲ ਫੁੱਲ ਖਿੜਦਾ ਹੈ। ਜਿਵੇਂ ਕਮਲ ਦਾ ਫੁੱਲ ਸੂਰਜ ਦੀਆਂ ਕਿਰਨਾਂ ਪੈਣ 'ਤੇ ਖਿੜਦਾ ਨਾ, ਇਸ ਤਰ੍ਹਾਂ ਜਦੋਂ ਗੁਰੂ ਦਾ ਗਿਆਨ ਸਾਡੇ ਹਿਰਦੇ ਘਰ ਵਿੱਚ ਵਸਦਾ ਹੈ ਤੇ ਸਾਡਾ ਹਿਰਦਾ ਘਰ ਰੂਪ ਹਿਰਦਾ ਰੂਪ ਕੌਲ ਫੁੱਲ ਖਿੜ ਪੈਂਦਾ। ਫਿਰ ਸਾਡੇ ਕੋਲੋਂ ਵਹਿਮ ਭਰਮ ਕਰਮ ਕਾਂਡ ਵਿਸ਼ੇ ਵਿਕਾਰ ਸਭ ਦੂਰ ਹੋ ਜਾਂਦੇ ਨੇ। ਇੱਕ ਗੁਰੂ ਹੀ ਫਿਰ ਸਾਡੇ ਹਿਰਦੇ ਵਿੱਚ ਵਸਦਾ। ਫਿਰ ਮਨੋ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਫਿਰ ਉਹ ਭੈਣ ਭਰਾ ਦੀ ਇਹ ਅਵਸਥਾ ਬਣ ਜਾਂਦੀ ਹੈ। ਫਿਰ ਗੁਰੂ ਤੋਂ ਬਿਨਾਂ ਨਹੀਂ ਕਿਸੇ ਦਾ ਨਾਂ ਜੀਭ 'ਤੇ ਆਉਂਦਾ। ਫਿਰ ਇਹ ਨਹੀਂ ਵੀ ਫਲਾਨਿਆਂ ਬਾਬਿਆ ਢਮਕੜੀਏ ਦੇਵੀਏ ਫਲਾਨਿਆਂ ਦੇਵਤਿਆ ਵੱਡ ਵਡੇਰਿਆ, ਫਿਰ ਇਹ ਨਹੀਂ ਜੀਭ 'ਤੇ ਚੜ੍ਹਦੇ। ਫਿਰ ਤਾਂ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ। ਫਿਰ ਉਸ ਬੰਦੇ ਦੀ ਮਨੁੱਖ ਦੀ ਇਹ ਅਵਸਥਾ ਬਣ ਜਾਂਦੀ ਹੈ, ਫਿਰ ਗੁਰੂ ਤੋਂ ਬਿਨਾਂ ਕਿਸੇ ਹੋਰ ਨਾਲ ਰਿਸ਼ਤਾ ਨਾਤਾ ਕੋਈ ਨਹੀਂ ਰਹਿੰਦਾ। ਦੁਨਿਆਵੀ ਰਿਸ਼ਤੇ ਨਾ ਭੁੱਲ ਜਿਓ, ਭੈਣ ਭਰਾਵਾਂ ਵਾਲੇ ਜਾਂ ਮਾਸੀ ਫੁੱਫੜਾਂ ਵਾਲੇ, ਭੂਆ ਫੁੱਫੜਾਂ ਵਾਲੇ, ਇਹ ਨਹੀਂ, ਇਹ ਤਾਂ ਆਪਾਂ ਕਾਇਮ ਰੱਖਣੇ ਨੇ ਰਿਸ਼ਤੇ।
ਜੋ ਬਣੇ ਨੇ, ਫਿਰ ਹੋਰ ਰਿਸ਼ਤੇ ਖਤਮ ਹੋ ਜਾਂਦੇ ਨੇ। ਫਿਰ ਇੱਕ ਗੁਰੂ ਨਾਲ ਹੀ ਰਿਸ਼ਤਾ ਰਹਿੰਦਾ, ਗੁਰੂ ਦੀ ਹੀ ਗੱਲ ਸੁਣਦਾ ਮਨੁੱਖ ਤੇ ਗੁਰੂ ਦੀ ਗੱਲ ਹੀ ਕਰਦਾ। ਮਹਾਰਾਜ ਕਹਿੰਦੇ, ਪ੍ਰਭ ਦਇਆ ਤੇ ਕਮਲ ਵਿਗਾਸ, ਉਸ ਦੇ ਦਇਆ ਨਾਲ, ਉਸ ਦੀ ਦਇਆ ਨਾਲ ਹਿਰਦਾ ਰੂਪ ਕੌਲ ਫੁੱਲ ਖਿੜ ਪੈਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪ੍ਰਭ ਪ੍ਰਭ ਸੋ ਪ੍ਰਸੰਨ ਬਸੇ ਮਨ ਸੋਏ, ਪ੍ਰਭ ਦਇਆ ਤੇ ਮਤ ਊਤਮ ਹੋਏ। ਮਹਾਰਾਜ ਕਹਿੰਦੇ, ਉਹ ਪ੍ਰਭੂ ਉਸ ਮਨੁੱਖ ਦੇ ਮਨ ਵਿੱਚ ਵਸਦਾ ਹੈ ਜਿਸ ਉੱਤੇ ਉਹ ਤੁੱਠ ਤੁੱਠਦਾ ਹੈ, ਖੁਸ਼ ਹੁੰਦਾ ਹੈ। ਪ੍ਰਭ ਦਇਆ ਤੇ ਮਤ ਊਤਮ ਹੋਏ। ਮਹਾਰਾਜ ਕਹਿੰਦੇ, ਪ੍ਰਭੂ ਦੀ ਮਿਹਰ ਨਾਲ ਮਨੁੱਖ ਦੀ ਮੱਤ ਚੰਗੀ ਹੋ ਜਾਂਦੀ ਹੈ, ਉੱਚੀ ਮੱਤ ਵਾਲਾ ਹੋ ਜਾਂਦਾ ਗੁਰੂ ਦਾ ਪਿਆਰਾ, ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਕਹਿੰਦੇ, ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪੋ ਕਸੂ ਨ ਕਿਨਹੂ ਲਿਆ। ਹੇ ਪ੍ਰਭੂ, ਤੇਰੀ ਮਿਹਰ ਦੀ ਨਜ਼ਰ ਵਿੱਚ ਸਾਰੇ ਖਜ਼ਾਨੇ ਹਨ, ਆਪਣੇ ਯਤਨ ਨਾਲ ਕਿਸੇ ਨੇ ਵੀ ਕੁਝ ਨਹੀਂ ਲੱਭਾ। ਆਪੋ ਕਸੂ ਨ ਕਿਨਹੂ ਲਿਆ, ਆਪਣੇ ਯਤਨ ਨਾਲ ਕਿਸੇ ਨੇ ਵੀ ਕੁਝ ਨਹੀਂ ਲੱਭਾ। ਭਾਵ ਜੀਵ ਦਾ ਉੱਦਮ ਤਦੋਂ ਹੀ ਸਫਲ ਹੁੰਦਾ ਹੈ ਜਦੋਂ ਤੂੰ ਸਵੱਲੀ ਨਜ਼ਰ ਕਰਦਾ ਹੈ ਵਾਹਿਗੁਰੂ। ਜਦੋਂ ਪ੍ਰਮਾਤਮਾ ਦੀ ਸਵੱਲੀ ਨਜ਼ਰ ਹੁੰਦੀ ਆ ਨਾ, ਉਦੋਂ ਹੀ ਜੀਵ ਦਾ ਉੱਦਮ ਸਫਲ ਹੁੰਦਾ ਹੈ। ਉੱਦਮ ਕੀਤਾ ਹੋਇਆ, ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਆਹ ਕੰਮ ਆਪਾਂ ਸ਼ੁਰੂ ਕੀਤਾ ਸੀ ਅਤੇ ਮਹਾਰਾਜ ਦੀ ਕਿਰਪਾ ਨਾਲ ਸਿਰੇ ਚੜ੍ਹ ਗਿਆ, ਜਾਂ ਕੋਈ ਘਰ ਮਕਾਨ ਆਪਾਂ ਬਣਾਉਣਾ ਸ਼ੁਰੂ ਕੀਤਾ, ਪਰ ਰੱਬ ਦਾ ਸ਼ੁਕਰ ਕਰਦੇ ਨਾ, ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਇਹ ਕੰਮ ਸੰਪੂਰਨ ਹੋ ਗਿਆ ਭਾਈ। ਉਮੀਦ ਨਹੀਂ ਸੀ ਸਾਨੂੰ, ਔਖਾ ਸੀ, ਪਰ ਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਆਪਾਂ ਰੱਬ ਦੀ ਕਿਰਪਾ ਨਾਲ ਆਮ ਹੀ ਕਹਿ ਦਿੰਦੇ ਵੀ ਉਹਦੀ ਕਿਰਪਾ ਨਾਲ ਇਹ ਕੰਮ ਸਿਰੇ ਚੜ੍ਹ ਗਿਆ ਸਾਡਾ। ਮਹਾਰਾਜ ਕਹਿੰਦੇ, ਜਿਹਦੇ 'ਤੇ ਨਜ਼ਰ ਸਵੱਲੀ ਹੁੰਦੀ ਹੈ, ਉਸ ਜੀਵ ਦਾ ਉੱਦਮ ਤਦੋਂ ਹੀ ਸਫਲ ਹੁੰਦਾ ਹੈ ਜਦੋਂ ਤੂੰ ਸਵੱਲੀ ਨਜ਼ਰ ਕਰਦਾ ਹੈ ਮਹਾਰਾਜ। ਫਿਰ ਸਾਡੇ ਮਨੁੱਖੇ ਜਨਮ ਵਾਲਾ ਵੀ ਮਨੋਰਥ ਪੂਰਾ ਹੋ ਜਾਏਗਾ ਜਦੋਂ ਆਪਾਂ ਗੁਰੂ ਦੀ ਨਜ਼ਰ ਵਿੱਚ ਆ ਗਏ। ਗੁਰੂ ਦੀ ਨਜ਼ਰ ਵਿੱਚ ਤਾਂ ਆਵਾਂਗੇ ਜੇ ਗੁਰੂ ਦੇ ਕਹਿਣੇ ਮੁਤਾਬਕ ਸਾਡਾ ਜੀਵਨ ਹੋਏਗਾ। ਜੇ ਗੁਰੂ ਕਹਿੰਦਾ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ ਕੋਈ, ਮੜੇ ਮਸਾਣ ਨਾ ਜਾਈ। ਗੁਰਬਾਣੀ ਵਿੱਚ ਪੰਕਤੀ ਲਿਖੀ ਹੋਈ ਆ ਇਹ ਵੀ ਮਹਾਰਾਜ ਕਹਿੰਦੇ ਮੈਂ ਦੁਬਿਧਾ 'ਚ ਨਾ ਪੜੋ, ਵੀ ਦੋ ਪਾਸੇ ਨਾ ਪੈਰ ਧਰੋ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਹਰੀ ਪ੍ਰਭੂ ਪਰਮਾਤਮਾ ਦੇ ਪਰਮਾਤਮਾ ਤੋਂ ਬਿਨਾਂ ਨਾ ਕਿਸੇ ਦੀ ਪੂਜਾ ਕਰ, ਮੜੇ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਮੜੀਆਂ ਮਸਾਣੀਆਂ ਤੇ ਨਾ ਮੈਂ ਤੁਰਿਆ ਫਿਰੀਂ। ਗੁਰਬਾਣੀ 'ਚ ਪੰਕਤੀ ਆ ਇਹ, ਹੁਕਮਨਾਮੇ ਵਿੱਚ ਪੜ੍ਹਦੇ ਹੁੰਦੇ ਆ ਕਈ ਵਾਰੀ। ਸਤਿਗੁਰੂ ਕਹਿੰਦੇ ਨੇ ਭਾਈ ਬਈ ਹਰੀ ਪ੍ਰਭੂ ਪਰਮਾਤਮਾ ਦੀ ਹੀ ਪੂਜਾ ਕਰਨੀ ਆ। ਪੂਜਾ ਕਰਨੀ ਕਿਵੇਂ ਆ, ਉਹ ਵੀ ਦੱਸਿਆ ਮਹਾਰਾਜ ਨੇ।
ਪੂਜਾ ਕੀਚੈ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੀ ਪੂਜਾ ਇੱਕ ਨਾਮ ਧਿਆਉਣਾ ਹੀ ਆ ਪ੍ਰਭੂ ਪਰਮਾਤਮਾ ਦਾ, ਨਾ ਕਿ ਕੋਈ ਥਾਲੀਆਂ ਲੈ ਕੇ ਘੁਮਾਉਣਾ ਜਾਂ ਕੋਈ ਚੜ੍ਹਾਵੇ ਚੜ੍ਹਾਉਣੇ ਨਾ। ਹਾਂ, ਚੜ੍ਹਾਵੇ ਜਿਹੜੇ ਚੜ੍ਹਾਉਣੇ ਆਪਾਂ ਗੁਰੂ ਘਰ ਵਿੱਚ ਲੋੜੀਂਦੀ ਚੀਜ਼ ਆਪਾਂ ਲਿਆਉਣੀ ਆ, ਜਾਂ ਆਪਾਂ ਆ ਕੇ ਮੱਥਾ ਟੇਕਦੇ ਹਾਂ ਗੁਰੂ ਸਾਹਿਬ ਨੂੰ, ਪੰਜ ਦਸ ਰੁਪਏ ਗੋਲਕ 'ਚ ਪਾਉਂਦੇ ਹਾਂ, ਉਹਨਾਂ ਪੈਸਿਆਂ ਦੀ ਗੁਰੂ ਨੂੰ ਲੋੜ ਨਹੀਂ ਹੈ। ਗੁਰੂ ਘਰ ਦਾ ਸਿਸਟਮ ਚੱਲ ਪੈਂਦਾ ਉਹਦੇ ਨਾਲ, ਕੋਈ ਪੱਖਾ ਲਾਉਣਾ, ਕੋਈ ਕਿਤੇ ਆਪਾਂ ਲੰਗਰ ਹਾਲ ਦੇ ਵਿੱਚ ਸੰਗਤ ਦੀ ਮਦਦ ਦੇ ਨਾਲ ਇਹ ਕੰਮ ਹੋ ਜਾਂਦੇ ਨੇ, ਸਾਫ਼ ਸਫਾਈ ਹੋ ਜਾਂਦੀ, ਕੋਈ ਰੰਗ ਰੋਗਨ ਕਰਨਾ, ਕੋਈ ਲਾਈਟ ਬੱਤੀਆਂ ਲਾਉਣੀਆਂ। ਇਹ ਗੁਰੂ ਦਰਬਾਰ ਦੇ ਵਿੱਚ, ਗੁਰੂ ਘਰ ਵਿੱਚ ਜਿਹੜਾ ਆਪਾਂ ਚੜ੍ਹਾਵਾ ਚੜ੍ਹਾਉਂਦੇ ਹਾਂ, ਜਾਂ ਮਤਲਬ ਕੋਈ ਮਦਦ ਕਰ ਦਿੰਦਾ, ਕੋਈ ਚੰਗਾ ਪੈਸੇ ਧੇਲੇ ਵਾਲਾ ਹੁੰਦਾ, ਕਈ ਰੱਬ ਦੇ ਪਿਆਰੇ ਕਰ ਦਿੰਦੇ ਨੇ ਵੀ ਲੰਗਰ ਹਾਲ ਬਣਾ ਤਾ ਜੀ, ਦਰਬਾਰ ਸਾਹਿਬ ਸੋਹਣਾ ਬਣਾ ਤਾ। ਕੁਛ ਆਹ ਕਿਣਕਾ ਜਿਹੜਾ ਆਪਾਂ ਕਿਣਕਾਂ ਕਿਣਕਾਂ ਪਾਉਂਦੇ ਹਾਂ, ਇਹ ਭਾਈ ਅਰਥ ਲੱਗ ਜਾਂਦਾ। ਇਹ ਕਰਨਾ ਹੀ ਆ, ਪਰ ਹੋਰ ਚੜ੍ਹਾਵੇ ਨਹੀਂ ਚੜ੍ਹਾਉਣੇ ਸੁੱਖਣਾ ਸੁੱਖ ਸੁੱਖ ਕੇ, ਉਹ ਨਹੀਂ ਪੂਜਾ ਰੱਬ ਦੀ। ਰੱਬ ਦੀ ਪੂਜਾ ਨਾਮ ਧਿਆਈਏ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਪੂਜਾ ਨਹੀਂ ਪ੍ਰਭੂ ਪਰਮਾਤਮਾ ਦੀ। ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਸੱਚੀ ਪੂਜਾ ਹੈ। ਪੂਜਾ ਵੀ ਦੱਸਤੀ ਤੇ ਪੂਜਣਾ ਵੀ ਕਿਹਨੂੰ ਆ ਉਹ ਵੀ ਦੱਸਤਾ ਮਹਾਰਾਜ ਨੇ ਵੀ ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਪੂਜਣਾ ਨਹੀਂ, ਮੜ੍ਹੇ ਮਸਾਣ ਜਾਣਾ ਨਹੀਂ, ਤੇ ਪੂਜਾ ਕਰਨੀ ਆ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਬਸ ਬਾਣੀ ਪੜ੍ਹਨੀ ਸੁਣਨੀ। ਮਹਾਰਾਜ ਕਹਿੰਦੇ ਆਪੋ ਕਸੂ ਨ ਕਿਨਹੂ ਲਿਆ, ਆਪਣੇ ਯਤਨ ਨਾਲ ਕਿਸੇ ਨੇ ਵੀ ਕੁਝ ਨਹੀਂ ਲੱਭਾ। ਭਾਵ ਜੀਵ ਦਾ ਉਦਮ ਤਦੋਂ ਹੀ ਸਫਲ ਹੁੰਦਾ ਹੈ ਮਹਾਰਾਜ ਕਹਿੰਦੇ ਜਦੋਂ ਤੂੰ ਸਵੱਲੀ ਨਜ਼ਰ ਕਰਦਾ ਹੈ ਮਹਾਰਾਜ। ਅੱਗੇ ਮਹਾਰਾਜ ਕਹਿੰਦੇ ਨੇ ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਇਨਕੇ ਕਛੂ ਨਾ ਹਾਥ। ਇਹ ਅਗਲਾ ਸ਼ਬਦ ਹੈ, ਕੱਲ੍ਹ ਨੂੰ ਵਿਚਾਰਾਂਗੇ ਆਪਾਂ। ਹੁਣ ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਤਿਤ ਤਿਤ ਜਿਤ ਜਿਤ ਲਾਵੋ ਤਿਤ ਲਗੇ ਹਰਨਾਥ। ਹੇ ਹਰੀ, ਹੇ ਨਾਥ, ਜਿੱਧਰ ਤੂੰ ਲਾਉਂਦਾ ਹੈ ਉੱਧਰ ਹੀ ਜੀਵ ਲੱਗਦੇ ਹਨ। ਤੂੰ ਕਿਰਪਾ ਕਰਕੇ ਆਪਦੀ ਸੰਗਤ ਦਿੰਨਾ। ਧੰਨਵਾਦ ਆਪ ਜੀ ਦਾ, ਕੋਟਾਨ ਕੋਟ ਧੰਨਵਾਦ ਆ ਮਹਾਰਾਜ, ਆਪ ਜੀ ਨੇ ਸੰਗਤ ਬਖਸ਼ੀ।